ਪ੍ਰਵਾਸੀ ਮਜ਼ਦੂਰਾਂ ਦਾ ਮੁੱਦਾ ਬਹੁਤ ਅੱਗੇ ਵਧ ਗਿਆ ਹੈ ਤੇ ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਇਸ ਮੁੱਦੇ ਦੇ ਉੱਪਰ ਵੱਡਾ ਬਿਆਨ ਦਿੱਤਾ ਹੈ। ਦੂਜੇ ਪਾਸੇ ਸੁਖਪਾਲ ਖਹਿਰਾ ਨੇ ਇਸ ਮੁੱਦੇ ਦੇ ਉੱਪਰ ਨਵਾਂ ਸੱਪ ਕੱਢਿਆ ਤੇ ਨਵਾਂ ਪਟਾਕਾ ਪਾ ਦਿੱਤਾ ਹੈ। ਪੂਰੀ ਜਾਣਕਾਰੀ ਤੁਹਾਨੂੰ ਆਪਾਂ ਅੱਗੇ ਦਿੰਨੇ ਆ। ਤੁਸੀਂ ਵੀ ਇਸ ਮੁੱਦੇ ਦੇ ਉੱਪਰ ਮੁੱਖ ਮੰਤਰੀ ਭਗਵੰਤ ਮਾਨ ਦਾ ਤੇ ਸੁਖਪਾਲ ਖਹਿਰਾ ਦਾ ਬਿਆਨ ਸੁਣ ਕੇ ਆਪਣਾ ਕਮੈਂਟ ਜ਼ਰੂਰ ਲਿਖਿਓ। ਤੇ ਸਭ ਤੋਂ ਪਹਿਲਾਂ ਨਿੱਕੀ ਜਿਹੀ ਬੇਨਤੀ ਹੈ ਕਿ ਜੇ ਅਜੇ ਤੱਕ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰਕੇ ਜਿਹੜਾ ਬੈਲ ਵਾਲਾ, ਘੰਟੀ ਵਾਲਾ ਬਟਨ ਹੈ, ਉਹਨੂੰ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਵੱਡੇ ਮੁੱਦਿਆਂ ਦੀ ਜਾਣਕਾਰੀ ਟਾਈਮ ਸਿਰ ਪਹੁੰਚਦੀ ਰਹੇ। ਦੋਸਤੋ, ਪਿਛਲੇ ਦਿਨਾਂ ਤੋਂ ਇੱਕ ਬਹੁਤ ਵੱਡਾ ਨਾਅਰਾ ਪੰਜਾਬ 'ਚ ਗੂੰਜਿਆ, ਭਈਏ ਭਜਾਓ ਪੰਜਾਬ ਬਚਾਓ। ਜਿਸ ਦਿਨ ਦਾ ਇੱਕ ਪ੍ਰਵਾਸੀ ਮਜ਼ਦੂਰ ਨੇ ਹੁਸ਼ਿਆਰਪੁਰ ਦੇ ਵਿੱਚ ਇੱਕ ਪੰਜ ਸਾਲ ਦੇ ਬੱਚੇ ਹਰਵੀਰ ਦੇ ਨਾਲ ਬਹੁਤ ਦਰਿੰਦਗੀ ਭਰੀ ਘਟਨਾ ਕੀਤੀ ਹੈ, ਉਸ ਤੋਂ ਬਾਅਦ ਇਹ ਨਾਅਰਾ ਬਹੁਤ ਵੱਡੇ ਪੱਧਰ ਤੇ ਲੱਗਿਆ ਕਿ ਭਈਏ ਭਜਾਓ ਪੰਜਾਬ ਬਚਾਓ। ਬਹੁਤ ਸਾਰੀਆਂ ਪੰਚਾਇਤਾਂ, ਪਿੰਡਾਂ ਨੇ ਇਹਦੇ ਉੱਪਰ ਮਤੇ ਪਾ ਦਿੱਤੇ ਨੇ ਔਰ ਕਈ ਸਾਰੇ ਵਿਅਕਤੀ, ਜਿਵੇਂ ਕਿ ਲੱਖਾ ਸਿਧਾਣਾ ਤੇ ਹੋਰ ਕਈ ਸਾਰੇ ਵਿਅਕਤੀ ਪੂਰਾ ਜ਼ੋਰ ਲਾ ਰਹੇ ਨੇ ਕਿ ਭਈਆਂ ਨੂੰ ਪੰਜਾਬ ਦੇ ਵਿੱਚੋਂ ਕੱਢਿਆ ਜਾਣਾ ਚਾਹੀਦਾ ਹੈ ਔਰ ਪੰਜਾਬ ਦੇ ਵਿੱਚੋਂ ਜੇ ਭਈਏ ਕੱਢ ਦਿੱਤੇ ਜਾਣ ਤਾਂ ਫਿਰ ਪੰਜਾਬ ਬਚ ਸਕਦਾ ਹੈ। ਇਸ ਮੁੱਦੇ ਦੇ ਉੱਪਰ ਬਹੁਤ ਵੱਡੀ ਆਵਾਜ਼ ਉਠਾਈ ਜਾ ਰਹੀ ਹੈ। ਪਰ ਸੱਚ ਕੀ ਹੈ? ਕੀ ਸੱਚਮੁੱਚ ਭਈਏ ਭਜਾਉਣ ਨਾਲ ਪੰਜਾਬ ਬਚ ਜਾਏਗਾ? ਮੁੱਖ ਮੰਤਰੀ ਭਗਵੰਤ ਮਾਨ ਨੇ ਇਹਦੇ ਉੱਪਰ ਆਪਣਾ ਬਿਆਨ ਦਿੱਤਾ ਹੈ। ਪਹਿਲਾਂ ਤਾਂ ਸੁਖਪਾਲ ਖਹਿਰਾ ਨੇ ਇੱਕ ਮੁੱਦਾ ਜ਼ੋਰ ਨਾਲ ਉਠਾਇਆ। ਉਹ ਕਹਿੰਦਾ ਕਿ ਇਸ ਮੁੱਦੇ ਤੇ ਕਾਨੂੰਨ ਬਣਨਾ ਚਾਹੀਦਾ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਪ੍ਰਵਾਸੀ ਆਉਂਦੇ ਨੇ, ਉਹ ਇੱਥੇ ਆ ਕੇ ਬਿਨਾਂ ਕਿਸੇ ਰੋਕ ਟੋਕ ਇੱਥੇ ਨਾ ਰਹਿ ਸਕਣ, ਉਹ ਕੰਮ ਕਰਨ ਆਉਣ ਤੇ ਬਸ ਜਾਣ। ਸੁਖਪਾਲ ਖਹਿਰਾ ਨੇ ਬਹੁਤ ਵੱਡਾ ਸੱਪ ਕੱਢਿਆ, ਬਹੁਤ ਵੱਡੀ ਮੰਗ ਰੱਖੀ ਹੈ। ਉਹ ਕਹਿੰਦਾ ਕਿ ਮੈਂ ਇੱਕ ਬਿੱਲ ਲੈ ਕੇ ਆਉਣਾ ਚਾਹੁੰਦਾ ਬਤੌਰ ਐਮਐਲਏ, ਵਿਧਾਨ ਸਭਾ ਦਾ ਸਪੈਸ਼ਲ ਇਜਲਾਸ ਸੱਦਿਆ ਜਾਣਾ ਚਾਹੀਦਾ ਹੈ ਤੇ ਵਿਧਾਨ ਸਭਾ ਦੇ ਵਿੱਚ ਫਿਰ ਪ੍ਰਵਾਸੀ ਮਜ਼ਦੂਰਾਂ ਦੇ ਮੁੱਦੇ ਤੇ ਨਵਾਂ ਕਾਨੂੰਨ ਪਾਸ ਕੀਤਾ ਜਾਣਾ ਚਾਹੀਦਾ ਹੈ। ਇਹ ਸੁਖਪਾਲ ਖਹਿਰਾ ਨੇ ਕਿਹਾ। ਸੁਖਪਾਲ ਖਹਿਰਾ ਕਹਿੰਦਾ ਕਿ ਦੇਖੋ, ਵੱਡੀ ਗਿਣਤੀ ਪ੍ਰਵਾਸੀ ਇੱਥੇ ਆਉਂਦੇ ਨੇ ਤੇ ਆ ਕੇ ਬਹੁਤ ਕੁਝ ਗਲਤ ਉਹ ਕਰ ਰਹੇ ਨੇ ਤੇ ਉਹਨਾਂ ਨੂੰ ਇਸੇ ਤਰ੍ਹਾਂ ਹੀ ਰੋਕਿਆ ਜਾ ਸਕਦਾ ਹੈ। ਪਰ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਦਾ ਬਿਆਨ ਇਸ ਮੁੱਦੇ ਤੇ ਆਇਆ, ਉਹਦੇ ਤੇ ਵੱਡੀ ਚਰਚਾ ਛਿੜ ਗਈ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ, ਉਹ ਕਹਿੰਦਾ ਇਸ ਤਰ੍ਹਾਂ ਅਸੀਂ ਕਿਸੇ ਨੂੰ ਵੀ ਪੰਜਾਬ ਆਉਣੋਂ ਨਹੀਂ ਰੋਕ ਸਕਦੇ।
ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਜੇਕਰ ਇੱਥੇ ਆ ਕੇ ਕੋਈ ਲਾਅ ਐਂਡ ਆਰਡਰ ਖਰਾਬ ਕਰਦਾ, ਇੱਥੇ ਕੋਈ ਗਲਤ ਕੰਮ ਕਰਦਾ, ਉਹਦੇ ਤੇ ਅਸੀਂ ਸਖਤ ਕਾਰਵਾਈ ਕਰਾਂਗੇ ਤੇ ਕਰ ਸਕਦੇ ਹਾਂ। ਪਰ ਸਾਡੇ ਵੀ ਲੱਖਾਂ ਦੀ ਤਾਦਾਦ 'ਚ ਮੁੰਡੇ ਕੁੜੀਆਂ ਦੂਜੇ ਸੂਬਿਆਂ ਦੇ ਵਿੱਚ ਵੀ ਤੇ ਸੂਬਿਆਂ ਤੋਂ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਗਏ ਹੋਏ ਨੇ, ਜਿਹੜੇ ਉੱਥੇ ਵੱਖ-ਵੱਖ ਕੰਮ ਧੰਦੇ ਕਰ ਰਹੇ ਨੇ। ਤੇ ਇਸ ਕਰਕੇ ਜੇ ਅਸੀਂ ਇਹ ਮੁੱਦਾ ਉਠਾਵਾਂਗੇ ਕਿ ਅਸੀਂ ਨਹੀਂ ਇੱਥੇ ਕਿਸੇ ਨੂੰ ਵੜਨ ਦੇਣਾ ਜਾਂ ਇੱਥੋਂ ਕੱਢੋ ਸਾਰਿਆਂ ਨੂੰ, ਤਾਂ ਫਿਰ ਸਾਡੇ ਉਹਨਾਂ ਕਈ ਲੱਖ ਮੁੰਡੇ ਕੁੜੀਆਂ ਔਰ ਕਈ ਲੱਖ ਪਰਿਵਾਰ ਜਿਹੜੇ ਯੂਪੀ ਦੇ ਵਿੱਚ, ਬਿਹਾਰ ਦੇ ਵਿੱਚ ਤੇ ਬਾਹਰਲੇ ਦੇਸ਼ਾਂ ਦੇ ਵਿੱਚ ਰਹਿ ਰਹੇ ਨੇ, ਫਿਰ ਉਹਨਾਂ ਦਾ ਕੀ ਬਣੇਗਾ? ਹੁਣ ਇਸ ਮੁੱਦੇ ਤੇ ਆਪਾਂ ਗੱਲ ਕਰਨੀ ਹੈ, ਸੁਖਪਾਲ ਖਹਿਰਾ ਦੀ ਗੱਲ ਵੱਧ ਠੀਕ ਹੈ ਜਾਂ ਮੁੱਖ ਮੰਤਰੀ ਭਗਵੰਤ ਮਾਨ ਦੀ ਗੱਲ ਵੱਧ ਠੀਕ ਹੈ? ਇਹਦੇ ਤੇ ਤੁਸੀਂ ਆਪਣਾ ਕਮੈਂਟ ਲਿਖਿਓ, ਮੈਂ ਇਹਦੇ ਉੱਪਰ ਆਪਣਾ ਵਿਚਾਰ ਰੱਖਣਾ ਚਾਹਣਾ। ਦੋਸਤੋ, ਜਿਸ ਤਰੀਕੇ ਦੇ ਨਾਲ ਉਸ ਪ੍ਰਵਾਸੀ ਨੇ ਹੁਸ਼ਿਆਰਪੁਰ ਦੇ ਬੱਚੇ ਦੇ ਨਾਲ ਦਰਿੰਦਗੀ ਕੀਤੀ ਹੈ, ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਉਹਨੂੰ ਤਾਂ ਨੇੜੇ ਦੇ ਹੀ ਕਿਸੇ ਚੌਕ 'ਚ ਖੜਾ ਕੇ ਮਾਰਨਾ ਚਾਹੀਦਾ ਹੈ। ਪਰ ਕੀ ਸਾਰੇ ਪ੍ਰਵਾਸੀ ਉਹੋ ਜਿਹੇ ਨੇ? ਕੀ ਸਾਰੇ ਭਈਏ ਭਜਾਓ ਪੰਜਾਬ ਬਚਾਓ ਦਾ ਨਾਰਾ ਲਾਉਣਾ ਠੀਕ ਹੈ? ਜਿੰਨੇ ਪੰਜਾਬ ਦੇ ਵਿੱਚ ਘਟੀਆ ਕੰਮ ਹੋ ਰਹੇ ਨੇ, ਕੀ ਉਹ ਸਾਰੇ ਪ੍ਰਵਾਸੀ ਕਰਦੇ ਨੇ? ਇਹਦੇ ਉੱਪਰ ਆਪਾਂ ਤੱਥਾਂ ਨਾਲ, ਸਬੂਤਾਂ ਨਾਲ ਗੱਲ ਕਰੀਏ, ਫਿਰ ਪਤਾ ਲੱਗੇਗਾ। ਮੁੱਖ ਮੰਤਰੀ ਭਗਵੰਤ ਮਾਨ ਦੀ ਪਾਰਟੀ, ਉਹਨਾਂ ਦੀ ਪਾਰਟੀ ਦੀਆਂ ਨੀਤੀਆਂ, ਉਹਨਾਂ ਦੇ ਮੈਂ ਪੂਰੀ ਤਰ੍ਹਾਂ ਉਲਟ ਆਂ। ਮੈਨੂੰ ਉਹਨਾਂ ਦੀ ਪਾਰਟੀ ਦਾ ਕੰਮ ਕੋਈ ਬਹੁਤਾ ਵਧੀਆ ਨਹੀਂ ਲੱਗਾ। ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਦਾਅਵੇ ਕਰਕੇ ਆਏ ਸੀ ਬਾਈ ਦੇ ਵਿੱਚ, ਉਹ ਦਾਅਵੇ ਉਹਨਾਂ ਤੋਂ ਪੂਰੇ ਨਹੀਂ ਹੋਏ। ਇਸ ਕਰਕੇ ਮੈਂ ਨਿੱਜੀ ਤੌਰ ਤੇ ਉਹਨਾਂ ਦੀ ਸਰਕਾਰ ਦਾ ਇਸ ਟਾਈਮ ਬਿਲਕੁਲ ਕੋਈ ਸਮਰਥਕ ਨਹੀਂ, ਪਰ ਮੁੱਖ ਮੰਤਰੀ ਦੀਆਂ ਸਾਰੀਆਂ ਗੱਲਾਂ ਵੀ ਗਲਤ ਨਹੀਂ ਹੁੰਦੀਆਂ। ਹੁਣ ਇਹ ਜਿਹੜੀ ਗੱਲ ਮੁੱਖ ਮੰਤਰੀ ਭਗਵੰਤ ਮਾਨ ਨੇ ਕੀਤੀ ਹੈ, ਇਹ ਮੈਨੂੰ ਕਾਫੀ ਹੱਦ ਤੱਕ ਠੀਕ ਲੱਗੀ ਹੈ। ਦੇਖੋ, ਭਾਵੁਕ ਨਾ ਹੋਇਓ, ਆਪਾਂ ਬਹੁਤ ਛੇਤੀ ਕਿਸੇ ਮੁੱਦੇ ਤੇ ਲਾਈ ਲੱਗ ਬਣ ਕੇ ਇੱਕਦਮ ਭੜਕ ਉੱਠਦੇ ਆ, ਐਦਾਂ ਨਹੀਂ। ਵੇਖੋ, ਗੱਲ ਸਬੂਤਾਂ ਨਾਲ ਕਰਦੇ ਆ। ਪੰਜਾਬ ਦੇ ਵਿੱਚ ਜਿੰਨੇ ਵੀ ਗਲਤ ਕੰਮ ਹੋ ਰਹੇ ਨੇ, ਚਾਹੇ ਉਹ ਕੁੜੀਆਂ ਨਾਲ ਰੇਪ ਹੋਏ, ਇੱਥੇ ਦੋ ਮਹੀਨਿਆਂ ਦੀ ਬੱਚੀ ਤੋਂ ਲੈ ਕੇ ਅੱਸੀ ਸਾਲ ਦੀ ਬੇਬੇ ਤੱਕ ਨਾਲ ਰੇਪ ਹੋਏ ਨੇ, ਗਲਤ ਕੰਮ ਹੋਏ ਨੇ, ਉਹਨਾਂ ਕੇਸਾਂ ਦੇ ਵਿੱਚ ਸੌ ਚੋਂ ਨੜਿਨਵੇਂ ਕੇਸਾਂ ਦੇ ਵਿੱਚ ਪ੍ਰਵਾਸੀ ਨਹੀਂ, ਸਾਡੇ ਪੰਜਾਬੀ ਨੇ, ਤੇ ਇਹ ਕੌੜਾ ਸੱਚ ਹੈ, ਇਹ ਸਾਨੂੰ ਕਬੂਲਣਾ ਪਏਗਾ। ਹੁਣ ਬੀਤੇ ਕੱਲ ਫਰੀਦਕੋਟ ਦੇ ਪਿੰਡ ਕੰਮੇਆਣਾ ਦੇ ਵਿੱਚ ਇੱਕ ਬੜੀ ਭੈੜੀ ਘਟਨਾ ਵਾਪਰੀ। ਹੁਸ਼ਿਆਰਪੁਰ ਦੇ ਉਸ ਬੱਚੇ ਦੇ ਨਾਲ ਜਿਵੇਂ ਉਸ ਪ੍ਰਵਾਸੀ ਮਜ਼ਦੂਰ ਨੇ ਕੀਤਾ, ਉਸੇ ਹੀ ਤਰ੍ਹਾਂ ਫਰੀਦਕੋਟ ਦੇ ਪਿੰਡ ਕੰਮੇਆਣਾ ਦੇ ਵਿੱਚ ਸਾਡੇ ਤਿੰਨ ਪੰਜਾਬੀ ਮੁੰਡਿਆਂ ਨੇ ਇੱਕ ਪੰਜ ਛੇ ਸਾਲ ਦੇ ਜਵਾਕ ਨਾਲ ਕੀਤਾ।
ਇਹ ਕੱਲ੍ਹ ਦੀ ਗੱਲ ਆ, ਉਹਦੇ ਉਹਨਾਂ ਤੇ ਕੇਸ ਦਰਜ ਹੋ ਗਿਆ। ਇੱਕ ਦਾ ਨਾਂ, ਮੁੰਡੇ ਦਾ ਨਾਂ ਸਤਨਾਮ ਸਿੰਘ ਹੈ ਔਰ ਇੱਕ ਦਾ ਨਾਂ ਵੀਰ ਦਵਿੰਦਰ ਹੈ ਔਰ ਇੱਕ ਦਾ ਨਾਂ ਜਿਹੜਾ ਉਹ ਸ਼ਾਇਦ ਅਰਵੀਰ ਐਦਾਂ ਸਿੰਘ ਇਦਾਂ ਕਰਕੇ ਹੈ। ਤਾਂ ਉਹ ਤਿੰਨੇ ਮੁੰਡੇ ਜਿਹੜੇ ਨੇ, ਸਤਨਾਮ ਸਿੰਘ, ਵੀਰ ਦਵਿੰਦਰ ਸਿੰਘ ਤੇ ਜਿਹੜਾ ਤੀਸਰਾ, ਉਹ ਪੰਜਾਬੀ ਨੇ। ਉਹਨਾਂ ਨੇ ਵੀ ਉਸੇ ਤਰ੍ਹਾਂ ਦੀ ਘਟਨਾ ਕੀਤੀ ਹੈ। ਹੁਣ ਉਹਨਾਂ ਨੂੰ ਕੀ ਕਵਾਂਗੇ ਕਿ ਇਹਨਾਂ ਨੂੰ ਇੱਥੋਂ ਕੱਢ ਦਿਓ, ਭਜਾ ਦਿਓ? ਅਸਲ ਕਹਾਣੀ, ਮਾੜੇ ਬੰਦੇ ਹਰ ਭਾਈਚਾਰੇ ਦੇ ਵਿੱਚ, ਹਰ ਤਬਕੇ 'ਚ ਹੁੰਦੇ ਨੇ ਤੇ ਚੰਗੇ ਵੀ ਹੁੰਦੇ ਨੇ। ਕੋਈ ਸਾਰਾ ਤਬਕਾ ਨਾ ਮਾੜਾ ਹੈ ਤੇ ਨਾ ਚੰਗਾ ਹੈ। ਵੇਖੋ, ਸਾਡੇ ਕਈ ਪੰਜਾਬੀ ਨੇ, ਇੱਕ ਖਬਰ ਤੇਜ਼ੀ ਦੇ ਨਾਲ ਮੀਡੀਆ 'ਚ ਆਈ ਹੈ ਕਿ ਇੱਕ ਸਾਡੇ ਪੰਜਾਬੀ ਨੂੰ ਵਿਦੇਸ਼ ਗਿਆ ਹੋਇਆ ਜਿਹੜਾ, ਉੱਥੇ ਉਹਨੂੰ ਇੱਕ ਬੱਚੀ ਦੇ ਨਾਲ ਬਹੁਤ ਗਲਤ ਇਹੋ ਜਿਹਾ ਕੰਮ ਕਰਨ ਕਰਕੇ ਉੱਥੇ ਸਜ਼ਾ ਦਿੱਤੀ ਗਈ ਹੈ ਬਹੁਤ ਵੱਡੀ। ਤਾਂ ਫਿਰ ਕੀ ਉੱਥੋਂ ਦੇ ਲੋਕ ਇਹ ਨਾਅਰਾ ਲਾ ਦੇਣ ਵੀ ਇਹ ਸਾਰੇ ਪੰਜਾਬੀਆਂ ਨੂੰ ਇੱਥੋਂ ਕੱਢੋ? ਇਹ ਠੀਕ ਨਹੀਂਗਾ, ਇਹ ਤਰਕ ਸੰਗਤ ਨਹੀਂਗਾ, ਇਹ ਗਲਤ ਹੈ। ਦੇਖੋ, ਕਿਸੇ ਇੱਕ ਦੀ ਗਲਤੀ ਦੇ ਲਈ ਕਿਸੇ ਸਾਰੀ ਕਮਿਊਨਿਟੀ, ਸਾਰੇ ਭਾਈਚਾਰੇ ਨੂੰ ਦੋਸ਼ੀ ਸਿੱਧ ਨਹੀਂ ਕੀਤਾ ਜਾ ਸਕਦਾ। ਔਰ ਸਾਡੇ ਪੰਜਾਬੀ ਬਿਹਾਰ 'ਚ ਵੀ ਰਹਿੰਦੇ ਨੇ, ਪਟਨਾ ਸਾਹਿਬ ਗੁ- ਸਾਹਿਬ ਗੁਰੂ ਗੋਬਿੰਦ ਸਿੰਘ ਦਾ ਉੱਥੇ ਅ, ਜਨਮ ਹੋਇਆ ਸੀ, ਜਨਮ ਸਥਾਨ ਹੈ। ਆਸੇ-ਪਾਸੇ ਪਟਨਾ ਸਾਹਿਬ ਗੁਰਦੁਆਰਾ ਸਾਹਿਬ ਦੇ ਹਜ਼ਾਰਾਂ ਪੰਜਾਬੀ ਪਰਿਵਾਰ ਰਹਿੰਦੇ ਨੇ। ਉਹਨਾਂ ਪੰਜਾਬੀ ਪਰਿਵਾਰਾਂ 'ਚੋਂ ਕੋਈ ਇੱਕ ਬੇਵਕੂਫ ਮੁੰਡਾ ਉੱਠ ਕੇ ਜੇ ਉੱਥੇ ਇਹੋ ਜਿਹੀ ਘਟਨਾ ਕਰ ਦੇ, ਤਾਂ ਕੀ ਉੱਥੇ ਸਾਰੇ ਪੰਜਾਬੀਆਂ ਨੂੰ ਕੱਢਣ ਦਾ ਨਾਅਰਾ ਲੱਗਣਾ ਠੀਕ ਹੈ? ਯੂਪੀ ਦੇ ਵਿੱਚ ਸਾਡੇ ਬਹੁਤ ਸਾਰੇ ਲੱਖਾਂ ਪਰਿਵਾਰ ਉੱਥੇ ਰਹਿ ਰਹੇ ਨੇ ਪੰਜਾਬੀਆਂ ਦੇ। ਸਾਡੇ ਆਪਣੇ, ਮੇਰੀ ਭੈਣ ਯੂਪੀ ਦੇ ਵਿੱਚ ਉੱਥੇ ਰਹਿੰਦੀ ਹੈ। ਕਿ ਉੱਥੇ ਜੇ ਇੱਕ ਪੰਜਾਬੀ, ਜਿਵੇਂ ਕਿ ਸਾਡੇ ਪੰਜਾਬ, ਸਾਡੇ ਆਂਢ ਗੁਆਂਢ ਕਿੰਨੇ ਸਾਰੇ ਇਹੋ ਜਿਹੇ ਨੇ ਜਿਹੜੇ ਅ, ਅ, ਚੋਰੀਆਂ ਵੀ ਕਰ ਲੈਂਦੇ ਨੇ, ਕਤਲ ਵੀ ਕਰ ਦਿੰਦੇ ਨੇ ਔਰ ਇਹੋ ਜਿਹੀਆਂ ਬੱਚੀਆਂ ਦੇ ਨਾਲ ਗੰਦੀਆਂ ਘਟਨਾਵਾਂ ਬੱਚਿਆਂ ਦੇ ਨਾਲ ਕਰ ਦਿੰਦੇ ਨੇ। ਉਹੋ ਜਿਹਾ ਪੰਜਾਬੀ ਉੱਥੇ ਵੀ ਹੋ ਸਕਦਾ ਹੈ। ਜੇ ਉਹ ਕਰ ਦੇਵੇ ਤਾਂ ਫਿਰ ਕੀ ਯੂਪੀ, ਬਿਹਾਰ, ਰਾਜਸਥਾਨ, ਜੰਮੂ ਕਸ਼ਮੀਰ ਜਿੰਨੇ ਉਹ ਰਹਿੰਦੇ ਨੇ, ਉਹ ਕਹਿਣ ਲੱਗ ਪੈਣਗੇ ਕਿ ਇਹਨਾਂ ਨੂੰ ਇੱਥੋਂ ਕੱਢੋ? ਇਹ ਠੀਕ ਨਹੀਂ ਹੈ। ਸਾਡੇ ਗੁਰੂ ਸਾਹਿਬਾਨਾਂ ਤੋਂ ਸਿੱਖਿਆ ਲਈਏ ਆਪਾਂ। ਜਿਹੜੇ ਮੁਗਲ ਸੀ, ਮੁਸਲਮ ਸੀ, ਉਹਨਾਂ ਦੇ ਵਿੱਚੋਂ ਕੁਝ ਨੇ ਬਹੁਤ ਘਟੀਆ ਕਰਤੂਤਾਂ ਕੀਤੀਆਂ। ਵਜ਼ੀਰ ਖਾਨ ਨੇ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਿਆ। ਵਜ਼ੀਰ ਖਾਂ, ਮੀਰ ਮੰਨੂ, ਜ਼ਕਰੀਆ ਖਾਂ, ਕਿੰਨੇ ਘਟੀਆ ਸੀ ਉਹ। ਪਰ ਉਹਨਾਂ ਦੇ ਵਿੱਚ ਹੀ ਪੀਰ ਬੁੱਧੂ ਸ਼ਾਹ, ਉਹਦੇ ਪੁੱਤਰ ਤੇ ਉਹਦੇ ਚੇਲੇ ਗੁਰੂ ਸਾਹਿਬ ਦਾ ਸਾਥ ਦੇ ਕੇ ਉਹਨਾਂ ਨੇ ਲੜਾਈ ਲੜੀ। ਗਨੀ ਖਾਂ ਤੇ ਨਬੀ ਖਾਂ, ਉਹਨਾਂ ਨੇ ਗੁਰੂ ਸਾਹਿਬ ਦਾ ਡਟ ਕੇ ਸਾਥ ਦਿੱਤਾ। ਮਲੇਰਕੋਟਲੇ ਦਾ ਜਿਹੜਾ ਨਵਾਬ ਸੀ, ਹਾ ਦਾ ਨਾਅਰਾ ਮਾਰਨ ਕਰਕੇ ਜਿਹਨੇ ਬਹੁਤ ਭੁਗਤਿਆ, ਉਹ ਵੀ ਤਾਂ ਸਾਰੇ ਮੁਸਲਮਾਨ ਸੀ ਨਾ। ਸਾਈਂ ਜਿਹੜਾ ਦਰਬਾਰ ਸਾਹਿਬ ਦੀ ਨੀਂਹ ਰਖਾਈ ਗਈ, ਜਿਹੜਾ ਮੁਸਲਮਾਨ ਫਕੀਰ ਸੀ ਸਾਈਂ ਮੀਆਂ ਮੀਰ, ਉਹਦੇ ਤੋਂ ਰਖਾਈ ਗੁਰੂ ਸਾਹਿਬ ਨੇ। ਤਾਂ ਫਿਰ ਤੁਸੀਂ ਦੱਸੋ, ਸਾਰਿਆਂ ਨੂੰ ਤਾਂ ਗੁਰੂ ਸਾਹਿਬਾਨ ਨੇ ਮਾੜੇ ਨਹੀਂ ਨਾ ਕਿਹਾ, ਉਹਨਾਂ ਨੂੰ ਨਹੀਂ ਮੰਨਿਆ। ਆਪਾਂ ਨੂੰ ਉੱਥੋਂ ਸਿੱਖਿਆ ਲੈਣੀ ਚਾਹੀਦੀ ਹੈ। ਹੁਣ ਕਈ ਮੈਨੂੰ ਗਾਲਾਂ ਕੱਢਣਗੇ। ਅਸਲ ਦੇ ਵਿੱਚ ਜਿਹੜਾ ਸਾਡੇ ਅੰਦਰ ਨਫ਼ਰਤ ਦਾ ਫਤੂਰ ਹੁੰਦਾ, ਉਹ ਇਹ ਨਹੀਂ ਵੇਖਦਾ ਵੀ ਘਟੀਆ ਕੰਮ ਕਰਨ ਵਾਲੇ ਨੂੰ ਟਾਰਗੇਟ ਕਰਨਾ ਚਾਹੀਦਾ, ਸਾਰਿਆਂ ਨੂੰ ਨਹੀਂ। ਹੁਣ ਆ ਪਿੱਛੇ ਕਿੰਨੀਆਂ ਘਟਨਾਵਾਂ ਆਈਆਂ ਜਿੱਥੇ ਪੰਜਾਬ ਦੇ ਵਿੱਚ ਸਾਡੇ ਪੰਜਾਬ ਦੇ ਕਈ ਪਿਓਆਂ ਨੇ ਆਪਣੀਆਂ ਧੀਆਂ ਨਾਲ ਗਲਤ ਕੰਮ ਕੀਤਾ। ਕਿ ਉਹ ਜੇ ਇੱਕ ਪਿਓ ਨੇ ਇਹ ਕੀਤਾ, ਕਿ ਉਹਨਾਂ ਦੇ ਸਾਰੇ ਟੱਬਰ ਨੂੰ ਪਿੰਡੋਂ ਕੱਢਣ ਦਾ ਫਰਮਾਨ ਜਾਰੀ ਕਰ ਦੇਣਾ ਚਾਹੀਦਾ? ਬਿਲਕੁਲ ਨਹੀਂ। ਕਈ ਮੁੰਡਿਆਂ ਨੇ ਪਿੰਡ ਦੀ ਹੀ ਧੀ ਨਾਲ ਗਲਤ ਕੰਮ ਕੀਤਾ, ਫੜੇ ਗਏ, ਪਰ ਕੀ ਉਹਨਾਂ ਮੁੰਡਿਆਂ ਨੂੰ ਪਿੰਡੋਂ ਕੱਢ ਦੇਣ ਦਾ ਫਰਮਾਨ ਜਾਰੀ ਕੀਤਾ ਜਾ ਸਕਦਾ ਹੈ? ਉਹਨਾਂ ਮੁੰਡਿਆਂ ਦੇ ਪਰਿਵਾਰਾਂ ਨੂੰ, ਸੌਰੀ, ਪਰਿਵਾਰਾਂ ਨੂੰ ਤਾਂ ਨਹੀਂ ਨਾ ਕੁਛ ਕਿਹਾ ਜਾਣਾ ਚਾਹੀਦਾ। ਇਸੇ ਹੀ ਤਰ੍ਹਾਂ ਪ੍ਰਵਾਸੀ ਮਜ਼ਦੂਰਾਂ ਦਾ ਮਾਮਲਾ ਵੀ ਸਾਨੂੰ ਵੇਖਣਾ ਚਾਹੀਦਾ। ਕੁਝ ਲੋਕ ਇਹ ਕਹਿੰਦੇ ਨੇ ਕਿ ਇਹ ਜਿਹੜੇ ਪ੍ਰਵਾਸੀ ਨੇ ਨਾ, ਇਹ ਹੋਰ ਵੀ ਕਈ ਗੱਲਾਂ ਤੇ ਬਹੁਤ ਤੀਂਗੜਦੇ ਨੇ, ਐਂ ਕਰਦੇ ਨੇ, ਉਹ ਕਰਦੇ ਨੇ। ਦੇਖੋ ਯਾਰ, ਜਿੱਥੇ ਵੀ ਜਿਹੜਾ ਪ੍ਰਵਾਸੀ ਗਲਤ ਕਰਦਾ ਹੈ, ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ ਕਾਨੂੰਨੀ ਤਰੀਕੇ ਨਾਲ। ਕਈ ਵਾਰ ਮੈਂ ਵੇਖਿਆ ਸਾਡੇ ਪੰਜਾਬੀ ਪੰਜਾਬੀਆਂ ਨਾਲ ਤੀਂਗੜ ਪੈਂਦੇ ਨੇ, ਸਾਡੇ ਚਾਚੇ ਤਾਏ ਕਈ ਵਾਰ ਸਾਡੇ ਨਾਲ ਗਲਤ ਕਰ ਜਾਂਦੇ ਨੇ ਤੇ ਬੇਹੱਦ ਗਲਤ ਕਰ ਜਾਂਦੇ ਨੇ। ਨਿੱਕੀ ਨਿੱਕੀ ਵੱਟ ਪਿੱਛੇ ਕਤਲ ਕਰ ਦੇਣਾ, ਕੰਧ ਦੀ ਨੀਂਹ ਰੱਖਣ ਲੱਗਿਆ ਇੰਨਾ ਕੁ ਇੱਧਰ ਨੀਂਹ ਰੱਖੀ ਜੇ ਇੰਨੀ ਕੁ, ਤਾਂ ਕਤਲ ਕਰ ਦੇਣਾ, ਮਾਰ ਦੇਣਾ ਬੜੀ ਬੇਰਹਿਮੀ ਨਾਲ। ਆ ਸਾਡੇ ਪੰਜਾਬ ਚੋਂ ਪਿੱਛੇ ਇੱਕ ਮੁੰਡਾ ਚੱਕਿਆ ਗਿਆ ਸੀ, ਅਗਵਾ ਹੋ ਗਿਆ ਸੀ, ਤੇ ਬਾਅਦ ਦੇ ਵਿੱਚ ਜਿਹੜੇ ਅਗਵਾਕਾਰਾਂ ਨੂੰ ਪੁਲਿਸ ਨੇ ਫੜਿਆ ਤੇ ਮੁੰਡਾ ਛਡਾਇਆ, ਉਹਨਾਂ ਦੇ ਵਿੱਚ ਇੱਕ ਪੰਜਾਬੀ ਮੁੰਡਾ ਸੀਗਾ। ਤੁਹਾਨੂੰ ਪਤਾ ਹੈ ਨਾ, ਨਾਭੇ ਦੇ ਵਿੱਚ ਘਟਨਾ ਹੋਈ ਜਿਹਦਾ ਜਿਹੜੇ ਪੰਜਾਬੀ ਸਰਦਾਰ ਮੁੰਡੇ ਦਾ ਪੁਲਿਸ ਨੇ ਐਨਕਾਊਂਟਰ ਕੀਤਾ। ਭਾਵੇਂ ਕਿ ਉਸ ਐਨਕਾਊਂਟਰ ਤੇ ਵੀ ਸਵਾਲ ਨੇ, ਪਰ ਸਾਡੇ ਵਿੱਚੋਂ ਵੀ ਬਹੁਤ ਸਾਰੇ ਗਲਤੀਆਂ ਕਰਦੇ ਨੇ। ਅਸੀਂ ਵੀ ਕਈ ਛੋਟੀਆਂ ਵੱਡੀਆਂ ਗਲਤੀਆਂ ਦਾ ਸ਼ਿਕਾਰ ਹੋ ਸਕਦੇ ਹਾਂ ਸਾਰੇ। ਪਰ ਕੀ ਮੰਨ ਲਓ ਮੈਂ ਗਲਤੀ ਕਰਾਂ, ਤਾਂ ਕੀ ਮੇਰੀ ਸਾਰੀ ਕਮਿਊਨਿਟੀ ਨੂੰ, ਮੇਰੇ ਸਾਰੇ ਪੱਗਾਂ ਬੰਨ੍ਹਣ ਵਾਲੇ ਭਾਈਚਾਰੇ ਨੂੰ ਟਾਰਗੇਟ ਕਰ ਦੇਣਾ ਚਾਹੀਦਾ? ਦੇਖੋ, ਮੈਨੂੰ ਨਹੀਂ ਇਹ ਗੱਲ ਲੱਗਦੀ ਠੀਕ। ਆਪਾਂ ਤਾਂ ਜਿਹੜੀ ਸਾਡੇ ਗੁਰੂ ਸਾਹਿਬਾਨਾਂ ਦੀ ਸੋਚ ਹੈ, ਫਲਸਫਾ ਸਰਬ ਸਾਂਝੀਵਾਲਤਾ, ਸਾਡੇ ਗੁਰੂ ਸਾਹਿਬਾਨਾਂ ਨੇ ਗੁਰਬਾਣੀ 'ਚ ਲਿਖਿਆ, ਸਭੇ ਸਾਂਝੀਵਾਲ ਸਦਾਇਨ, ਕੋਈ ਨਾ ਦਿਸੇ ਬਾਹਰਾ ਜੀਓ।
ਕੋਈ ਬਾਹਰ ਦਾ ਦਿਸਣਾ ਹੀ ਨਹੀਂ ਚਾਹੀਦਾ, ਸਭੇ ਸਾਂਝੀਵਾਲ ਹੀ ਦਿਸਣੇ ਚਾਹੀਦੇ ਨੇ। ਇਸੇ ਕਰਕੇ ਵੇਖੋ, ਸਾਡੇ ਗੁਰੂ ਸਾਹਿਬਾਨਾਂ ਦੇ ਗੁਰਧਾਮ, ਸਾਡੇ ਪਟਨਾ ਸਾਹਿਬ ਦੇ ਵਿੱਚ ਗੁਰੂ ਦਾ ਜਨਮ ਹੋਇਆ ਤੇ ਗੁਰੂ ਗੋਬਿੰਦ ਸਿੰਘ ਜੀ ਜੋਤੀ ਜੋਤ ਜਾ ਕੇ ਮਹਾਰਾਸ਼ਟਰ ਨੰਦੇੜ ਦੇ ਵਿੱਚ ਸਮਾਏ ਨੇ। ਦੋਵਾਂ ਸੂਬਿਆਂ ਦੇ ਵਿੱਚ ਸਾਡੀ ਸਾਂਝ ਹੈ। ਇਸੇ ਤਰ੍ਹਾਂ ਹੋਰ ਕਿੰਨੇ ਭਾਰਤ ਦੇ ਸੂਬੇ ਆ ਜਿੱਥੇ ਸਾਡੇ ਗੁਰੂ ਸਾਹਿਬਾਨ ਗਏ ਨੇ, ਉਹਨਾਂ ਨੇ ਕੋਈ ਨਹੀਂ ਸੋਚਿਆ ਵੀ ਉੱਥੇ ਨਹੀਂ ਜਾਣਾ, ਉੱਥੇ ਨਹੀਂ ਰਹਿਣਾ ਜਾਂ ਉਹਨਾਂ ਨੂੰ ਆਪਣੇ ਨਹੀਂ ਸਮਝਣਾ, ਨਹੀਂ ਸੋਚਿਆ। ਫਿਰ ਸਾਨੂੰ ਵੀ ਨਹੀਂ ਸੋਚਣਾ ਚਾਹੀਦਾ। ਹੁਣ ਜਿਹੜੀ ਗੱਲ ਦੂਜੀ ਹੈ, ਜੇ ਕੋਈ ਪ੍ਰਵਾਸੀ ਇੱਥੇ ਆਉਂਦੇ ਨੇ ਤਾਂ ਇਹ ਨੀਤੀ ਜ਼ਰੂਰ ਬਣਨੀ ਚਾਹੀਦੀ ਹੈ ਵੀ ਜੇ ਪ੍ਰਵਾਸੀ ਕੰਮ ਕਰਨ ਆਏ ਨੇ ਤਾਂ ਪਹਿਲਾਂ ਉਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਹੋਵੇ, ਉਹਨਾਂ ਦੇ ਆਇਡੈਂਟੀ ਕਾਰਡ ਬਕਾਇਦਾ ਚੈੱਕ ਹੋਣ ਔਰ ਬੜੀ ਉਹਨਾਂ ਦੀ ਛਾਣਬੀਣ ਕਰਕੇ ਜਿੱਥੇ ਉਹ ਰਹਿਣ ਉੱਥੇ ਉਹ ਰਹਿ ਸਕਣ। ਜਿਵੇਂ ਸਾਡੇ ਮੁੰਡੇ ਕੁੜੀਆਂ ਇੱਥੋਂ ਵਿਦੇਸ਼ਾਂ ਦੇ ਵਿੱਚ ਜਾਂਦੇ ਨੇ, ਪਾਸਪੋਰਟ ਪਹਿਲਾਂ ਬਣਦਾ ਉਹਨਾਂ ਦਾ, ਫਿਰ ਉਹਨਾਂ ਤੇ ਵੀਜ਼ੇ ਲੱਗਦੇ ਆ, ਪੁਲਿਸ ਵੈਰੀਫਿਕੇਸ਼ਨ ਹੁੰਦੀ ਆ, ਉਹ ਸਾਰਾ ਕੁਝ। ਭਾਵੇਂ ਇਹ ਗੱਲ ਵੱਖਰੀ ਹੈ, ਫਰਕ ਹੈਗਾ ਵੀ ਸਾਡੇ ਮੁੰਡੇ ਕੁੜੀਆਂ ਬਾਹਰਲੇ ਦੇਸ਼ ਜਾਂਦੇ ਨੇ ਤੇ ਉਹ ਆਪਣੇ ਹੀ ਦੇਸ਼ ਦੇ ਸੂਬੇ, ਇੱਕ ਸੂਬੇ ਤੋਂ ਦੂਜੇ ਸੂਬੇ 'ਚ ਜਾਂਦੇ ਨੇ। ਜਿਵੇਂ ਸਾਡੇ ਪੰਜਾਬ 'ਚੋਂ ਕੋਈ ਜਾ ਕੇ ਯੂਪੀ, ਲੱਖਾਂ ਪਰਿਵਾਰ ਪੰਜਾਬੀਆਂ ਦੇ ਰਹਿ ਰਹੇ ਆ। ਸਾਡੇ ਪੰਜਾਬ 'ਚੋਂ ਲੱਖਾਂ ਪਰਿਵਾਰ ਜਾ ਕੇ ਪੰਜਾਬੀਆਂ ਦੇ ਬਿਹਾਰ ਦੇ ਵਿੱਚ, ਪੱਛਮੀ ਬੰਗਾਲ ਦੇ ਵਿੱਚ ਔਰ ਉੜੀਸਾ ਦੇ ਵਿੱਚ, ਅਸਾਮ ਦੇ ਵਿੱਚ, ਰਾਜਸਥਾਨ ਦੇ ਵਿੱਚ, ਜੰਮੂ ਕਸ਼ਮੀਰ ਔਰ ਮਣੀਪੁਰ ਤੱਕ, ਮਹਾਰਾਸ਼ਟਰ ਤੱਕ, ਜਿੱਥੇ ਨੰਦੇੜ ਸਾਹਿਬ ਗੁਰਦੁਆਰਾ ਸਾਹਿਬ ਹੈ, ਉੱਥੇ ਰਹਿ ਰਹੇ ਆ। ਤਾਂ ਉੱਥੇ ਵੀ ਸਾਡੇ ਪੰਜਾਬੀਆਂ ਤੇ ਕੋਈ ਪੁਲਿਸ ਵੈਰੀਫਿਕੇਸ਼ਨਾਂ ਨਹੀਂ ਕੀਤੀਆਂ ਜਾਂਦੀਆਂ। ਔਰ ਇਸੇ ਹੀ ਤਰ੍ਹਾਂ ਉਹਨਾਂ ਦੀ ਵੀ ਹੈ ਕਿ ਨਾ ਕੀਤੀ ਜਾਵੇ, ਪਰ ਹੋਣੀ ਚਾਹੀਦੀ ਹੈ। ਮੈਂ ਤਾਂ ਇਹ ਕਹੂੰਗਾ ਸਾਰਿਆਂ ਦੀ ਪੁਲਿਸ ਵੈਰੀਫਿਕੇਸ਼ਨ ਔਰ ਉਹਨਾਂ ਦੀ ਪਛਾਣ ਪੱਤਰ ਜ਼ਰੂਰ ਵੇਖੇ ਜਾਣੇ ਚਾਹੀਦੇ ਨੇ। ਇਹ ਇੰਨਾ ਕੁ ਹੋਣਾ ਚਾਹੀਦਾ, ਪਰ ਇਸ ਤੋਂ ਵੱਧ ਇਹਨਾਂ ਨੂੰ ਇੱਥੋਂ ਕੱਢ ਦਿਓ, ਉੱਥੋਂ ਕੱਢ ਦਿਓ, ਭਜਾ ਦਿਓ, ਇਹ ਇਸ ਕਰਕੇ ਖਤਰਨਾਕ ਹੈ ਕਿਉਂਕਿ ਜੇ ਇਹ ਟ੍ਰੈਂਡ ਚੱਲ ਪਿਆ ਤਾਂ ਫਿਰ ਸਾਰੇ ਭਾਰਤ ਦੇ ਬਾਕੀ ਸੂਬਿਆਂ 'ਚ ਸਾਡੇ ਪੰਜਾਬੀ ਰਹਿੰਦੇ ਨੇ। ਪਟਨਾ ਸਾਹਿਬ ਬਿਹਾਰ ਦੀ ਧਰਤੀ ਤੇ ਸਾਡੇ ਹਜ਼ਾਰਾਂ ਸਿੱਖ ਪਰਿਵਾਰ, ਜਿਹੜਾ ਸਾਡਾ ਤਖਤ ਪਟਨਾ ਸਾਹਿਬ ਹੈ, ਉਹਦੇ ਆਸ-ਪਾਸ ਰਹਿੰਦੇ ਨੇ। ਗੁਰੂ ਸਾਹਿਬ ਦਾ ਜਨਮ ਹੋਇਆ ਸੀ ਉੱਥੇ, ਗੁਰੂ ਗੋਬਿੰਦ ਸਿੰਘ ਜੀ ਦਾ, ਔਰ ਗੁਰੂ ਗੋਬਿੰਦ ਸਿੰਘ ਜੀ ਜੋਤੀ ਜੋਤ ਸਮਾਏ ਜਾ ਕੇ ਉਹ ਮਹਾਰਾਸ਼ਟਰ ਨੰਦੇੜ ਸਾਹਿਬ, ਜਿੱਥੇ ਹਜੂਰ ਸਾਹਿਬ ਗੁਰਦੁਆਰਾ ਸਾਹਿਬ ਹੈ, ਤਾਂ ਉੱਥੇ ਵੀ ਸਾਡੇ ਹਜ਼ਾਰਾਂ ਪਰਿਵਾਰ ਪੰਜਾਬੀਆਂ ਦੇ ਆਸ-ਪਾਸ ਰਹਿੰਦੇ ਨੇ। ਤਾਂ ਫਿਰ ਇਹ ਟ੍ਰੈਂਡ ਠੀਕ ਨਹੀਂ ਹੋਏਗਾ ਜੇ ਅਸੀਂ ਇੱਥੋਂ ਭਜਾਈਏ, ਉਹ ਸਾਨੂੰ ਉੱਥੋਂ ਭਜਾਉਣ ਦੀਆਂ ਗੱਲਾਂ ਕਰਨ ਲੱਗਣ। ਇਹ ਤਾਂ ਫਿਰ ਬਹੁਤ ਉਵੇਂ ਦੀ ਗੱਲ ਹੋਊ ਜਿਵੇਂ ਦੀਆਂ ਸਰਕਾਰਾਂ, ਜਿਵੇਂ ਦੀਆਂ ਸਿਸਟਮ, ਜਿਵੇਂ ਦੀਆਂ ਕਈ ਗੰਦੀਆਂ ਸਿਆਸਤਾਂ ਚਾਹੁੰਦੀਆਂ ਨੇ। ਬਹੁਤ ਮਿਹਰਬਾਨੀ।